ਇੱਕ ਮਿੰਟ, ਜਿਹੜਾ ਐਕ- ਐਕਸੀਡੈਂਟ ਹੋਇਆ ਜੀ, ਜਾਣਕਾਰੀ ਦਿਓ।
ਹਾਂਜੀ ਹਾਂਜੀ।
ਕੀ ਸਾਰਾ ਮਾਮਲਾ ਹੈ ਹੁਣ ਤੱਕ?
ਇਹ ਸਾਨੂੰ ਕਪੂਰਥਲਾ ਕੰਟਰੋਲ ਰੂਮ ਤੋਂ ਫੋਨ ਆਇਆ ਸੀਗਾ ਜੀ ਕਿ ਚੰਡੀਗੜ੍ਹ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਵਾ ਖੰਗੂੜਾ ਕੱਟ ਤੇ ਜੀ, ਕਿ ਇੱਕ ਅਣਪਛਾਤੇ ਵਿਅਕਤੀ ਅਹ, ਗੱਡੀ ਜਿਹੜੀ ਹੈ ਨਾ ਸਾਈਡ ਮਾਰ ਕੇ ਮੋਟਰਸਾਈਕਲ ਨੂੰ, ਸਪਲੈਂਡਰ ਮੋਟਰਸਾਈਕਲ ਨੂੰ ਨਾ ਤੇ ਚਲ ਗਈ ਹੈ ਜੀ।
ਅੱਛਾ ਜੀ।
ਮੌਕੇ ਤੇ ਪਹੁੰਚਿਆ ਜੀ ਤੇ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਡੈੱਡ ਬੋਡੀ ਜਿਹੜੀ ਲੈ ਗਏ ਸੀਗੇ ਜੀ ਹਸਪੀਟਲ, ਸਿਵਲ ਹਸਪੀਟਲ। ਜਿਹੜਾ ਮੋਟਰਸਾਈਕਲ ਆ, ਸਪਲੈਂਡਰ ਮੋਟਰਸਾਈਕਲ, ਉਹ ਇੱਕ ਸਾਈਡ ਤੇ ਲਵਾਇਆ ਜੀ।
ਤੇ ਵਿਅਕਤੀ ਦਾ ਜਿਹਦੀ ਮੌਤ ਹੋਈ ਹੈ, ਇਹਦਾ ਕੀ ਨਾਮ ਹੈ ਇਹਦਾ?
ਇਹਦਾ sir Mandeep Kumar son of Gurmeet Ram, ਪਿੰਡ ਅ, ਢੱਡੇ ਜੀ, ਢੱਡੇ ਪਿੰਡ ਜੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਆ?
ਬਣਦੀ ਕਾਰਵਾਈ ਕਰਦੇ ਜੀ।
ਤੇ ਜਿਹੜੇ ਨਾਲ ਐਕਸੀਡੈਂਟ ਹੋਇਆ, ਕੋਈ ਸਾਹਮਣੇ ਆਇਆ ਵੀ ਕੌ- ਕਿ- ਕਿਹਦੇ ਨਾਲ ਹੋਇਆ ਇਹ?
ਇਹ ਨਹੀਂ ਅਜੇ ਪਤਾ ਲੱਗ ਸਕਿਆ ਜੀ।
ਹੂੰ ਹੂੰ। ਕਿੰਨੀ ਕੁ ਉਮਰ ਦਾ ਲੱਗਦਾ ਵਿਅਕਤੀ ਇਹ?
ਇਹਦੀ ਉਮਰ ਹੈ ਜੀ ਪੈਂਤੀ ਅਠੱਤੀ ਸਾਲ ਹੈ ਜੀ।
ਠੀਕ।
ਹਾਂਜੀ, ਸਾਡੇ ਅਰਾਊਂਡ ਛੇ ਪੰਜਾਹ ਚਾਰ ਪੀ ਐਮ ਦੇ ਅਰਾਊਂਡ ਇੱਕ ਅ, ਲੜਕੇ ਆਏ ਸੀ ਮਨਦੀਪ ਕੁਮਾਰ, ਐਲਐਚ ਹਿਸਟਰੀ ਹੈ ਕਿ ਆਰ ਐਸ ਏ ਐਕਸੀਡੈਂਟ ਹੋਇਆ ਸੀਗਾ। ਉਹਨਾਂ ਨੂੰ ਅ, ਰਾਹਗੀਰ ਲੈ ਕੇ ਆਏ ਸੀ, ਪਰ ਜਦੋਂ ਸਾਡੇ ਕੋਲ ਆਏ ਤਾਂ ਉਹ ਨਹੀਂ ਸੀਗੇ। ਉਹਨਾਂ ਦਾ ਨਾਮ ਅ, Mandeep Kumar son of Gurmeet, resident of Ambedkar Nagar, Dhadda. Police ਸੂਚਨਾ ਕਰਤੀ ਹੈ, ਬੋਡੀ ਨੂੰ ਮੋਰਚਰੀ 'ਚ ਰਖਵਾ ਰਹੇ ਹਾਂ।